Harff Punjabi ਵੇਖਣ ਵਾਲੇ ਸਮੂਹ ਦਰਸ਼ਕਾਂ ਨੂੰ ਬਹੁਤ-ਬਹੁਤ ਸਵਾਗਤ ਉਹਨਾਂ ਦਾ। ਤੇ ਅੱਜ ਮੈਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ, ਉਹ ਹੈ ਤੁਹਾਡਾ ਪਸੰਦੀਦਾ ਵਿਸ਼ਾ ਚਾਹ। ਚਾਹ ਇੱਕ ਤਰਲ ਪਦਾਰਥ ਜਿਸ ਨਾਲ ਸਰੀਰ ਨੂੰ ਫੁਰਤੀ ਮਿਲਦੀ ਹੈ। ਸਾਡੇ ਦਿਨ ਦੀ ਸ਼ੁਰੂਆਤ ਵੀ ਚਾਹ ਦੀ ਤਾਜ਼ਗੀ ਨਾਲ ਹੁੰਦੀ ਹੈ। ਚਾਹ ਨੇ ਹੌਲੀ-ਹੌਲੀ ਲੱਸੀ ਨੂੰ ਲਾਂਭੇ ਕਰ ਦਿੱਤਾ ਹੈ ਤੇ ਸਾਡੀ ਰੂਟੀਨ ਤੇ ਭੋਜਨ ਦੇ ਵਿਚਕਾਰ ਇੰਨੀ ਫਿੱਟ ਹੋ ਗਈ ਹੈ ਕਿ ਇਸ ਤੋਂ ਬਗੈਰ ਦਿਨ ਬਿਤਾਉਣਾ ਮੁਸ਼ਕਲ ਹੈ। ਚਾਹ ਜਿੱਥੇ ਰਿਸ਼ਤਿਆਂ 'ਚ ਨਿੱਘ ਵਧਾਉਂਦੀ ਹੈ, ਦੋਸਤੀਆਂ ਵਧਾਉਂਦੀ ਹੈ, ਚਾਹ ਦਾ ਕੱਪ ਸਾਂਝਾ ਕਰਨਾ ਭਾਵਨਾਵਾਂ ਦੀ ਸਾਂਝ ਤੇ ਫੁਰਸਤ ਦੇ ਪਲਾਂ ਨੂੰ ਰਲ ਕੇ ਮਾਣਨ ਦਾ ਇੱਕ ਪਲ ਹੈ। ਚਾਹ ਦੇ ਨਾਮ ਨਾਲ ਹੀ ਦੋ ਪਲ ਵੇਹਲ ਦੇ ਮਾਣਨ ਦਾ ਸਬੱਬ ਮਿਲਦਾ ਹੈ। ਇਸੇ ਲਈ ਫਿਲਮਾਂ 'ਚ ਵੀ ਅਜਿਹੇ ਗੀਤ ਬਣੇ ਹਨ, ਸ਼ਾਇਦ ਮੇਰੀ ਸ਼ਾਦੀ ਕਾ ਖਿਆਲ ਦਿਲ ਮੇਂ ਆਇਆ ਹੈ, ਇਸੀਲਿਏ ਮੰਮੀ ਨੇ ਤੇਰੀ ਮੁਝੇ ਚਾਏ ਪੇ ਬੁਲਾਇਆ ਹੈ। ਚਾਹ ਦੇ ਇਤਿਹਾਸ ਤੇ ਜੇਕਰ ਝਾਤ ਮਾਰੀਏ ਤੇ ਭਾਰਤ ਵਿਸ਼ਵ ਦੇ ਬਾਕੀ ਦੇਸ਼ਾਂ 'ਚ ਚਾਹ ਪੀਣ ਤੇ ਚਾਹ ਦਾ ਉਤਪਾਦਨ ਕਰਨ ਵਿੱਚ ਮੋਹਰੀ ਹੈ। ਭਾਰਤ ਦੇ ਅਸਾਮ, ਨੀਲਗਿਰੀ ਅਤੇ ਦਾਰਜੀਲਿੰਗ ਚਾਹ ਦੀ ਖੇਤੀ ਲਈ ਬਹੁਤ ਪ੍ਰਸਿੱਧ ਹਨ। ਭਾਰਤ ਤੋਂ ਇਲਾਵਾ ਚੀਨ ਅਤੇ ਕੀਨੀਆ ਵੀ ਚਾਹ ਦੇ ਭੰਡਾਰਾਂ ਵਾਲੇ ਦੇਸ਼ ਹਨ। ਭਾਰਤ ਵਿੱਚ ਚਾਹ ਦੀ ਸ਼ੁਰੂਆਤ ਨੂੰ ਅੰਗਰੇਜ਼ੀ ਹਕੂਮਤ ਦੇ ਆਉਣ ਨਾਲ ਜੋੜਿਆ ਜਾਂਦਾ ਹੈ। ਕਿਹਾ ਜਾਂਦਾ ਹੈ ਅਠਾਰਾਂ ਸੌ ਵੀਹ ਵਿੱਚ ਅੰਗਰੇਜ਼ ਅਫਸਰ ਇਸ ਤਲਾਸ਼ ਵਿੱਚ ਕਾਮਯਾਬ ਹੋਏ ਕਿ ਚਾਹ ਦੇ ਪੌਦੇ ਅਸਾਮ ਵਿੱਚ ਹਨ। ਚੀਨ ਵਿੱਚ ਚਾਹ ਦੀ ਖੋਜ ਬਾਰੇ ਬੜੀ ਦਿਲਚਸਪ ਘਟਨਾ ਮਿਲਦੀ ਹੈ। ਇੱਕ ਵਾਰ ਚੀਨ ਦਾ ਇੱਕ ਸ਼ਾਸਕ ਸ਼ੇਨ ਨੂੰਗ ਇੱਕ ਰੁੱਖ ਦੇ ਹੇਠਾਂ ਬੈਠਾ ਸੀ। ਉਸ ਦਾ ਇੱਕ ਨੌਕਰ ਪਾਣੀ ਉਬਾਲ ਰਿਹਾ ਸੀ, ਜਿਸ ਵਿੱਚ ਕੁਝ ਪੱਤੇ ਡਿੱਗ ਪਏ। ਜਦ ਇਹ ਪਾਣੀ ਉਸਨੇ ਪੀਤਾ ਤੇ ਬੜਾ ਸਵਾਦ ਲੱਗਿਆ। ਇੱਥੋਂ ਹੀ ਉਹਨਾਂ ਦੀ ਚਾਹ ਦੀ ਸੰਬੰਧੀ ਖੋਜ ਸ਼ੁਰੂ ਹੋਈ ਤੇ ਚਾਹ ਊਰਜਾ ਤੇ ਤਾਜ਼ਗੀ ਵਧਾਉਣ ਵਿੱਚ ਸਾਡੀ ਸਹਾਇਤਾ ਕਰਦੀ ਹੈ। ਚਾਹ ਦੀਆਂ ਚੁਸਕੀਆਂ ਨਾਲ ਦਿਨ ਦਾ ਆਰੰਭ ਕਰਨਾ ਲਗਭਗ ਸਾਰੇ ਲੋਕਾਂ ਵਿੱਚ ਹਰਮਨ ਪਿਆਰਾ ਹੈ। ਭਾਰਤ ਵਿੱਚ ਚਾਹ ਪ੍ਰਾਹੁਣਾਚਾਰੀ ਕਰਨ ਦਾ ਇੱਕ ਸਾਧਨ ਹੈ। ਚਾਹ ਜਿੱਥੇ ਰਿਸ਼ਤਿਆਂ 'ਚ ਮਿਠਾਸ ਭਰਦੀ ਹੈ, ਉੱਥੇ ਬਿਹਤਰ ਪਾਚਨ ਕਰਨ, ਮੂਡ ਨੂੰ ਠੀਕ ਕਰਨ, ਦਰਦ ਤੋਂ ਰਾਹਤ ਪਾਉਣ ਤੇ ਵਧੀਆ ਢੰਗ ਨਾਲ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਮੌਕਾ ਵੀ ਪੈਦਾ ਕਰਦੀ ਹੈ। ਇਹ ਇੱਕ ਇੱਕ ਦੂਸਰੇ ਨੂੰ ਅ, ਚਾਹ ਦਾ ਸੱਦਾ ਦੇਣਾ ਇੱਕ ਰਿਸ਼ਤਿਆਂ 'ਚ ਮਹਿਕ ਭਰਦਾ ਹੈ ਤੇ ਚਾਹ ਦੇ ਬਣਾਉਣ ਦੇ ਤਰੀਕੇ ਅਲੱਗ ਹਨ ਤੇ ਇਹਨਾਂ ਤਰੀਕਿਆਂ ਦੇ ਵਿੱਚ ਤੁਲਸੀ ਵਾਲੀ ਚਾਹ, ਮਸਾਲਾ ਚਾਹ, ਅਦਰਕ ਚਾਹ, ਇਲਾਚੀ ਚਾਹ ਵਧੇਰੇ ਅ, ਮੰਨੀਆਂ ਜਾਂਦੀਆਂ ਹਨ। ਅੱਜ ਕੱਲ੍ਹ ਚਾਹ ਬਣਾਉਣ ਲਈ ਟੀ ਬੈਗ ਵੀ ਉਪਲਬਧ ਹਨ। ਤੁਸੀਂ ਕਿਤੇ ਵੀ ਜਾਓ, ਇਹ ਟੀ ਬੈਗ ਤੁਹਾਨੂੰ ਚਾਹ ਦਾ ਸਵਾਦ ਦੇ ਦੇਣਗੇ। ਤੇ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਜੇਕਰ ਅਗਲੇ ਨੇ ਸਾਨੂੰ ਚਾਹ ਦੀ ਸੁਲਾ ਨਹੀਂ ਮਾਰੀ ਤਾਂ ਇੱਕ ਉਲਾਮਾ ਬਣ ਜਾਂਦਾ ਹੈ ਕਿ ਅਸੀਂ ਉਸਦੇ ਘਰ ਗਏ ਤੇ ਉਸਨੇ ਸਾਨੂੰ ਚਾਹ ਵੀ ਨਹੀਂ ਪੁੱਛੀ।
ਇੱਕ ਦੂਸਰੇ ਨੂੰ ਸਵੇਰੇ ਸਵੇਰੇ ਚਾਹ ਦੀ ਪਿਆਲੀ ਨਾਲ ਗੁੱਡ ਮਾਰਨਿੰਗ ਦਾ ਸਟੇਟਸ ਪਾ ਕੇ ਤਰੋ ਤਾਜ਼ਾ ਕਰਨਾ ਵੀ ਸ਼ਾਇਦ ਅੱਜ ਮੀਡੀਆ ਦੇ ਯੁੱਗ ਦੇ ਵਿੱਚ ਜ਼ਰੂਰੀ ਹੋ ਗਿਆ ਹੈ। ਛੋਟੇ ਛੋਟੇ ਅੱਡਿਆਂ ਤੇ ਖੁੱਲੇ ਚਾਹ ਦੇ ਖੋਖੇ ਆਉਂਦੇ ਜਾਂਦੇ ਮੁਸਾਫਰਾਂ ਦੀ ਥਕਾਵਟ ਦੂਰ ਕਰਦੇ ਨੇ ਤੇ ਕਿਸੇ ਦਾ ਇੰਤਜ਼ਾਰ ਕਰਨ ਦੇ ਵੇਲ ਵਿੱਚ ਚਾਹ ਦੀਆਂ ਚੁਸਕੀਆਂ ਨਾਲ ਸਮਾਂ ਖੁਸ਼ਗਵਾਰ ਬਣਾ ਦਿੰਦੇ ਨੇ। ਤੇ ਚਾਹ ਦੇ ਨਾਲ ਜੁੜੀ ਕੁਝ ਸ਼ਾਇਰੀ ਵੀ ਜਿਹੜੀ ਹੈ ਉਹ ਬੜੀ ਪ੍ਰਸਿੱਧ ਸ਼ਾਇਰੀ ਵੇਖਣ ਨੂੰ ਮਿਲਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ, ਚਾਹ ਦੀ ਪਿਆਲੀ ਨਾਲ ਦੁੱਖ ਟੁੱਟਦੇ, ਜਿਹੜੇ ਟੁੱਟਦੇ ਨਾ ਵੈਦਾਂ ਦੀ ਦਵਾਈ। ਜਾਂ ਖਮੋਸ਼ੀ ਜਿਹੀ ਸੀ ਚਾਹ ਦੇ ਕੱਪ ਵਾਂਗ ਉਹਦੇ ਇਸ਼ਕ ਵਿੱਚ, ਸਰੂਰ ਸਮਝ ਵਿੱਚ ਆਇਆ ਯਾਰੋ ਘੁੱਟ ਭਰ ਕੇ। ਇਹ ਠੀਕ ਹੈ ਕਿ ਕੁਝ ਲੋਕਾਂ ਨੂੰ ਚਾਹ ਮਾਫਕ ਨਹੀਂ ਆਉਂਦੀ। ਨੀਂਦ ਦੀ ਸਮੱਸਿਆ, ਪੌਸ਼ਟਿਕ ਤੱਤਾਂ ਦੀ ਕਮੀ, ਬੇਚੈਨੀ ਵਧਣਾ, ਦਿਲ ਦੀ ਜਲਨ, ਗਰਭ ਅਵਸਥਾ ਦੌਰਾਨ ਚਾਹ ਪੀਣ ਨਾਲ ਕੁਝ ਸਮੱਸਿਆਵਾਂ ਜੁੜੀਆਂ ਹਨ, ਪਰ ਫਿਰ ਵੀ ਚਾਹ ਦਾ ਕੱਪ ਇੱਕ ਨਸ਼ਾ ਹੈ, ਮਿਲ ਕੇ ਬੈਠਣ ਦਾ ਇੱਕ ਸਬੱਬ ਬਣਦਾ ਹੈ। ਤੇ ਅਸੀਂ ਅਕਸਰ ਤਣਾਅ ਤੋਂ ਛੁਟਕਾਰਾ ਪਾਉਣ ਅਤੇ ਰੁਝੇਵਿਆਂ ਭਰੀ ਜ਼ਿੰਦਗੀ ਤੋਂ ਥੋੜ੍ਹੀ ਜਿਹੀ ਫੁਰਸਤ ਪਾਉਣ ਲਈ ਚਾਹ ਦਾ ਕੱਪ ਦਾ ਸਹਾਰਾ ਲੈਂਦੇ ਹਾਂ। ਭਾਰਤੀ ਘਰਾਂ ਵਿੱਚ ਚਾਹ ਨਾਲ ਪਰੌਂਠੇ, ਪਕੌੜੇ ਤੇ ਹੋਰ ਕਈ ਤਰ੍ਹਾਂ ਦੇ ਖਾਦ ਪਦਾਰਥ ਬਣਾਉਣ ਦਾ ਰਿਵਾਜ ਹੈ। ਤੇ ਚਾਹ ਬਾਰੇ ਤੁਸੀਂ ਜਦੋਂ ਇਹ ਸੁਣ ਰਹੇ ਹੋ ਤਾਂ ਆਪਣੀ ਯੂਨੀਵਰਸਿਟੀ ਤੇ ਕਾਲਜ ਦੇ ਉਹ ਦਿਨਾਂ ਦੀ ਯਾਦ ਤੁਹਾਡੇ ਚੇਤਿਆਂ 'ਚ ਵਸੀ ਹੋਏਗੀ, ਜਦੋਂ ਆਪਣੇ ਪੂਰੇ ਇੱਕ ਗਰੁੱਪ ਦੇ ਨਾਲ ਚਾਹ ਪੀਣ ਦਾ ਇੱਕ ਅਲੱਗ ਹੀ ਸਵਾਦ ਸੀ, ਅਲੱਗ ਹੀ ਮਜ਼ਾ ਸੀ। ਤਾਂ ਹੀ ਗੀਤ ਹੈ, ਯਾਰ ਅਣਮੁੱਲੇ ਹਵਾ ਦੇ ਬੁੱਲੇ, ਬੈਠ ਕੰਟੀਨੀ ਪਾ ਕੇ ਵੱਧ ਚੀਨੀ, ਪੀਂਦੇ ਸੀ ਚਾਹ ਬਣਾਉਣ ਸਲਾਹਾਂ। ਤੇ ਤੁਸੀਂ ਵੀ ਫਿਰ ਉੱਠੋ ਤੇ ਚਾਹ ਦਾ ਪਿਆਲਾ ਪੀਓ ਤੇ ਆਪਣੇ ਆਪ ਨੂੰ ਤਰੋ ਤਾਜ਼ਾ ਕਰੋ, ਕਿਉਂਕਿ ਚਾਹ ਜੋ ਹੈ ਇੱਕ ਚਾਹ ਦੇ ਨਾਲ ਜੁੜੀ ਹੈ। ਜੇ ਸਾਨੂੰ ਕਿਸੇ ਨਾਲ ਮਿਲਣ ਦੀ, ਕਿਸੇ ਨੂੰ ਪਿਆਰਨ ਦੀ, ਕਿਸੇ ਦਾ ਰਿਸ਼ਤਾ ਸਤਿਕਾਰਨ ਦੀ ਚਾਹ ਹੈ ਤੇ ਅਸੀਂ ਉਸ ਨਾਲ ਮਿਲ ਬੈਠ ਕੇ ਚਾਹ ਪੀਂਦੇ ਹਾਂ ਤੇ ਚਾਹ ਪੀ ਕੇ ਆਪਣੇ ਸਾਰੇ ਦੁੱਖ ਸੁੱਖ ਸਾਂਝੇ ਕਰ ਲੈਂਦੇ ਹਾਂ। ਤੇ ਚਾਹ ਦੀ ਪਿਆਲੀ ਵਿੱਚ ਜਿੱਥੇ ਇੱਕ ਊਰਜਾ ਸੰਚਾਰ ਕਰਨ ਦੀ ਸ਼ਕਤੀ ਹੈ, ਉੱਥੇ ਨਵੇਂ ਰਿਸ਼ਤੇ ਪੈਦਾ ਕਰਨ ਦੀ ਵੀ ਸਮਰੱਥਾ ਹੈ।